ਬਸ ਮੈਨੂੰ ਇੱਦਾਂ ਹੀ ਪੁੱਛ ਲਿਆ, ਸੋਨਾ ਲਵਾ ਲਿਆ ਮੇਰਾ, ਚੈਨੀ ਲਵਾ ਲਈ, ਕਾਂਟੇ ਲਵਾ ਲਏ, ਦੋ ਮੁੰਦੀਆਂ ਲਵਾ ਲਈਆਂ, ਘੜੀ ਲਵਾ ਲਈ।
ਕਿੱਥੇ, ਕਿਹੜੀ ਜਗ੍ਹਾ?
ਆਪਣੇ ਇੱਥੇ ਹਨੂੰਮਾਨ ਦੇ ਮੰਦਿਰ ਲਾਗੇ।
ਜਿਨ੍ਹਾਂ ਨੇ ਤੁਹਾਡਾ ਸਮਾਨ ਲਵਾਇਆ, ਤੁਸੀਂ ਉਹਨਾਂ ਨੂੰ ਜਾਣਦੇ ਕੌਣ ਸੀ?
ਨਾਲ ਮੈਂ ਨਹੀਂ ਜਾਣਦੀ, ਪਰ ਪਛਾਣਦੀ ਮੈਂ ਉਹਨਾਂ ਨੂੰ।
ਸਮਾਨ ਤੁਹਾਡੇ ਕੋਲ ਕੀ ਕੀ ਲਵਾਇਆ ਉਹਨਾਂ ਨੇ?
ਕਾਂਟੇ, ਚੈਨੀ, ਦੋ ਮੁੰਦੀਆਂ, ਘੜੀ।
ਕਿੰਨੇ ਕਿੰਨੇ ਕੁ ਦਾ ਸਮਾਨ ਹੋਣਾ?
ਹੈਗਾ ਸੀ 2.5 ਤੋਲੇ।
2.5 ਲੱਖ ਦਾ।
2.5-3 ਤੋਲੇ। ਅੱਛਾ।
2.5 ਤੋਲੇ ਦਾ ਸੀਗਾ।
ਤੁਸੀਂ ਆਂਟੀ ਜੀ ਦਾ ਪਤਾ ਲੱਗਾ ਤੁਸੀਂ ਬਾਬੇ ਤੇ ਵਿਸ਼ਵਾਸ ਕੀਤਾ ਸੀਗਾ ਜਿਹੜਾ?
ਭਰਾਵਾ, ਮੈਨੂੰ ਕੁੜੀ ਮੁੰਡੇ ਨੂੰ ਪੁੱਛ ਕੇ ਲੈ ਲਿਆ। ਮੈਂ ਤਾਂ ਵਿਸ਼ਵਾਸ ਕਿੱਥੇ ਕਰਦੀ ਇਹਨਾਂ ਤੇ, ਪਰ ਪਤਾ ਨਹੀਂ ਕਿੱਦਾਂ ਹੋ ਗਿਆ।
ਉਹ ਜਿਹੜੇ ਮਗਰ ਆਏ।
ਕਿੰਨੇ ਕਿੰਨੇ ਜਾਣੇ ਸੀ ਜਿਹਨੇ ਤੁਹਾਡੇ ਕੋਲ ਸਮਾਨ ਲਾਇਆ?
ਬਾਬੇ ਨੇ ਇੱਕੋ ਨੇ ਲਵਾਇਆ, ਦੋ ਜਣੇ ਨਾਲ ਸੀ, ਕੁੜੀ ਮੁੰਡਾ।
ਕੁੜੀ ਮੁੰਡਾ ਨਾਲ ਸੀ, ਠੀਕ ਹੈ।
ਮੋਟਰਸਾਈਕਲ ਤੇ ਆਏ ਸੀ ਉਹ।
ਕੁੜੀ ਨੇ ਕਿੰਨਾ ਲਾਇਆ ਇਹਨਾਂ ਦਾ ਗਹਿਣਾ।
ਠੀਕ।
ਮਹਿਲਾ ਨੂੰ Hypnotise ਕਰਕੇ 2.5 ਲੱਖ ਦੇ ਗਹਿਣੇ ਲੈ ਕੇ ਫਰਾਰ ਹੋਇਆ ਬਾਬਾ। ਤੁਹਾਨੂੰ ਦੱਸਦੇ ਕਿ ਅੱਜ ਦੇ ਸਮੇਂ ਦੇ ਵਿੱਚ ਪੜ੍ਹੇ ਲਿਖੇ ਲੋਕ ਵੀ ਬਾਬਿਆਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ, ਪਖੰਡੀ ਬਾਬਿਆਂ ਦੇ ਕੋਲ ਜਾ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ। ਤੁਹਾਨੂੰ ਅੱਜ ਅਜਿਹਾ ਮਾਮਲਾ ਦੱਸਣ ਜਾ ਰਹੇ ਹਾਂ ਜਿੱਥੇ ਇੱਕ ਬਾਬੇ ਨੇ ਮਹਿਲਾ ਨੂੰ ਪਹਿਲਾਂ Hypnotise ਕੀਤਾ ਤੇ ਮਹਿਲਾ ਨੇ ਖੁਦ ਉਸ ਨੂੰ ਆਪਣੇ ਗਹਿਣੇ ਉਤਾਰ ਕੇ ਦੇ ਦਿੱਤੇ, ਤੇ ਜਦੋਂ ਉਸ ਨੂੰ ਜਾਗ ਆਈ ਕਿ ਉਸਦੇ ਗਹਿਣੇ ਕਿੱਥੇ ਨੇ, ਤਾਂ ਜਦੋਂ ਉਸਨੇ ਬਾਬੇ ਦੇ ਕੋਲੋਂ ਗਹਿਣੇ ਮੰਗੇ ਤਾਂ ਬਾਬਾ ਗਹਿਣੇ ਲੈ ਕੇ ਫਰਾਰ ਹੋ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਜ਼ੁਰਗ ਔਰਤ ਨੇ ਦੱਸਿਆ ਕਿ ਉਹ ਗਲੀ ਦੇ ਵਿੱਚੋਂ ਆ ਰਹੀ ਸੀ ਤਾਂ ਉਸ ਨੂੰ ਬਾਬੇ ਨੇ ਰੋਕ ਲਿਆ, ਤਾਂ ਉਸ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ, ਤੇ ਬਾਬੇ ਨੇ ਜਦੋਂ ਉਸ ਦੇ ਕੋਲੋਂ ਗਹਿਣੇ ਮੰਗੇ ਤਾਂ ਉਸਨੇ ਉਸ ਨੂੰ ਲਾ ਕੇ ਦੇ ਦਿੱਤੇ, ਤੇ ਜਦੋਂ ਉਸ ਨੂੰ ਹੋਸ਼ ਆਈ 2 ਮਿੰਟ ਬਾਅਦ ਤਾਂ ਉਸਨੇ ਜਦੋਂ ਬਾਬੇ ਦੇ ਕੋਲੋਂ ਗਹਿਣੇ ਮੰਗੇ ਤਾਂ ਬਾਬਾ ਗਹਿਣੇ ਲੈ ਕੇ ਫਰਾਰ ਹੋ ਗਿਆ।
ਸੁਦੇਸ਼ ਰਾਣੀ, ਕੀ ਗੱਲ ਕੀ ਹੋਈ?
ਬਸ ਮੈਨੂੰ ਇੱਦਾਂ ਹੀ ਪੁੱਛ ਲਿਆ, ਸੋਨਾ ਲਵਾ ਲਿਆ ਮੇਰਾ, ਚੈਨੀ ਲਵਾ ਲਈ, ਕਾਂਟੇ ਲਵਾ ਲਏ, ਦੋ ਮੁੰਦੀਆਂ ਲਵਾ ਲਈਆਂ, ਘੜੀ ਲਵਾ ਲਈ।
ਕਿੱਥੇ, ਕਿਹੜੀ ਜਗ੍ਹਾ?
ਆਪਣੇ ਇੱਥੇ ਹਨੂੰਮਾਨ ਦੇ ਮੰਦਿਰ ਲਾਗੇ।
ਜਿਨ੍ਹਾਂ ਨੇ ਤੁਹਾਡਾ ਸਮਾਨ ਲਵਾਇਆ, ਤੁਸੀਂ ਉਹਨਾਂ ਨੂੰ ਜਾਣਦੇ ਕੌਣ ਸੀ?
ਨਾਲ ਮੈਂ ਨਹੀਂ ਜਾਣਦੀ, ਪਰ ਪਛਾਣਦੀ ਮੈਂ ਉਹਨਾਂ ਨੂੰ।
ਸਮਾਨ ਤੁਹਾਡੇ ਕੋਲ ਕੀ ਕੀ ਲਵਾਇਆ ਉਹਨਾਂ ਨੇ?
ਕਾਂਟੇ, ਚੈਨੀ, ਦੋ ਮੁੰਦੀਆਂ, ਘੜੀ।
ਕਿੰਨੇ ਕਿੰਨੇ ਕੁ ਦਾ ਸਮਾਨ ਹੋਣਾ?
ਹੈਗਾ ਸੀ 2.5 ਤੋਲੇ।
2.5 ਲੱਖ ਦਾ।
2.5-3 ਤੋਲੇ। ਅੱਛਾ।
2.5 ਤੋਲੇ ਦਾ ਸੀਗਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮਲਸੀਆਂ ਦੇ।
ਮਲਸੀਆਂ ਦੇ। ਇੱਥੇ ਕਪੂਰਥਲੇ ਕਿੱਥੇ ਤੁਹਾਡੇ ਰਿਸ਼ਤੇ ਦੇ?
ਮੈਂ ਕਿਰਿਆ ਤੇ ਆਈ ਸੀ ਭੂਆ ਦੀ ਤੇ।
ਅੱਛਾ, ਇੱਥੇ ਕਿਰਿਆ ਆਏ ਜੇ। ਨਾਮ, ਆਪਣਾ ਨਾਮ ਦੱਸ ਦਿਓ ਆਂਟੀ।
ਸੱਬਰ ਵਾਲੀਆਂ ਦੇ ਕਿਰਿਆ ਤੇ।
ਸੱਬਰਵਾਲ?
ਸੱਬਰ ਵਾਲੀਆਂ ਦੇ, ਅਸ਼ਨੀ ਕੁਮਾਰ ਸੱਬਰ ਵਾਲੀਆਂ ਦੇ। ਉਹਨਾਂ ਦੀ ਮਿਸਰੀ ਦੀ ਕਿਰਿਆ ਸੀ ਅੱਜ, ਸਾਡੇ ਭੂਆ ਜੀ ਸੀ।
ਅੱਛਾ ਅੱਛਾ, ਠੀਕ ਆ। ਹੁਣ ਤੁਸੀਂ ਆਪਣੀ ਇਸ ਸੰਬੰਧ ਪੁਲਿਸ ਕੰਪਲੇਂਟ ਵਗੈਰਾ ਕੀਤੀ ਆ?
ਹਾਂਜੀ, ਦਰਖਾਸਤ ਲਿਖਾਇਆ ਜੀ।
ਅੱਛਾ, ਤੇ ਹੁਣ ਤੇ ਕਾਨੂੰਨ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਅਸੀਂ ਤਾਂ ਆਪਣਾ ਆਪਣਾ ਹੀ ਮੰਗਦੇ ਪਏ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਆਂਟੀ ਜੀ ਦਾ ਪਤਾ ਲੱਗਾ ਤੁਸੀਂ ਬਾਬੇ ਤੇ ਵਿਸ਼ਵਾਸ ਕੀਤਾ ਸੀਗਾ ਜਿਹੜਾ?
ਭਰਾਵਾ, ਮੈਨੂੰ ਕੁੜੀ ਮੁੰਡੇ ਨੂੰ ਪੁੱਛ ਕੇ ਲੈ ਲਿਆ। ਮੈਂ ਤਾਂ ਵਿਸ਼ਵਾਸ ਕਿੱਥੇ ਕਰਦੀ ਇਹਨਾਂ ਤੇ, ਪਰ ਪਤਾ ਨਹੀਂ ਕਿੱਦਾਂ ਹੋ ਗਿਆ।
ਉਹ ਜਿਹੜੇ ਮਗਰ ਆਏ।
ਕਿੰਨੇ ਕਿੰਨੇ ਜਾਣੇ ਸੀ ਜਿਹਨੇ ਤੁਹਾਡੇ ਕੋਲ ਸਮਾਨ ਲਾਇਆ?
ਬਾਬੇ ਨੇ ਇੱਕੋ ਨੇ ਲਵਾਇਆ, ਦੋ ਜਣੇ ਨਾਲ ਸੀ, ਕੁੜੀ ਮੁੰਡਾ।
ਕੁੜੀ ਮੁੰਡਾ ਨਾਲ ਸੀ, ਠੀਕ ਹੈ।
ਮੋਟਰਸਾਈਕਲ ਤੇ ਆਏ ਸੀ ਉਹ।
ਕੁੜੀ ਨੇ ਕਿੰਨਾ ਲਾਇਆ ਇਹਨਾਂ ਦਾ ਗਹਿਣਾ।
ਠੀਕ ਹੈ ਜੀ, ਸ਼ੁਕਰੀਆ।
ਕਾਂਟੇ ਕੁੜੀ ਨੇ ਲਾਏ ਮੇਰੇ, ਚੈਨੀ ਵੀ ਕੁੜੀ ਨੇ ਲਾਈ ਪਿੱਛੋਂ ਹੁੱਕ ਖੋਲ ਕੇ।
ਮੁੰਦੀਆਂ।
ਤੁਸੀਂ ਇਹ ਕਦੀ ਬੰਦੇ ਪਹਿਲੇ ਦੇਖੇ ਇੱਥੇ?
ਨਾ ਨਾ, ਮੈਂ ਨਹੀਂ ਵੇਖੇ ਪਹਿਲਾਂ, ਪਹਿਲੀ ਵਾਰ ਦੇਖੇ ਆ।
ਅੱਛਾ, ਚਲੋ ਠੀਕ ਆ ਆਂਟੀ।